ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨਵੇਕਲੀ ਸੋਚ ਦੇ ਨਾਲ ਪੰਜਾਬ ਸਰਕਾਰ ਲੋਕ ਹਿੱਤ 'ਚ ਕਈ ਵੱਡੇ ਫੈਸਲੇ ਕਰ ਰਹੀ ਹੈ, ਜਿਨ੍ਹਾਂ ਦਾ ਸਿੱਧਾ ਲਾਹਾ ਹੁਣ ਆਮ ਲੋਕਾਂ ਨੂੰ ਮਿਲ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਹੁਦਾ ਸੰਭਾਲਦੇ ਹੀ ਆਪਣਾ ਇੱਕ ਵੱਡਾ ਵਾਅਦਾ ਪੂਰਾ ਕੀਤਾ ਤੇ ਹਰ ਪਰਿਵਾਰ ਨੂੰ ਤਿੰਨ ਸੌ ਯੂਨਿਟ ਦੇ ਬਿਜਲੀ ਬਿੱਲ ਹਰ ਮਹੀਨੇ ਮੁਫਤ ਕਰਨ ਦਾ ਐਲਾਨ ਕੀਤਾ। ਪੰਜਾਬ ਦੇ ਨੱਬੇ ਫੀਸਦੀ ਘਰਾਂ ਦਾ ਬਿਜਲੀ ਬਿੱਲ ਹੁਣ ਜ਼ੀਰੋ ਆ ਰਿਹਾ ਹੈ ਤੇ ਲੋਕਾਂ ਨੂੰ ਇਸ ਨਾਲ ਹਰ ਮਹੀਨੇ ਬਚਤ ਵੀ ਹੋ ਰਹੀ ਹੈ। ਪੰਜਾਬ ਸਰਕਾਰ ਨੇ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਇੱਕ ਨਿੱਜੀ ਪਾਵਰ ਪਲਾਂਟ ਦੀ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਰਿਕਾਰਡ ਕੀਮਤ ਤੇ ਖਰੀਦ ਕੀਤੀ ਤੇ ਇਸ ਨਾਲ ਪੰਜਾਬ ਵਿੱਚ ਬਿਜਲੀ ਦੀ ਪ੍ਰੋਡਕਸ਼ਨ ਵੀ ਹੁਣ ਵੱਧ ਗਈ ਹੈ। ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਨਾਲ ਆਮ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ।
ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ। ਤੁਹਾਡੇ ਚੋਂ ਵੀ ਬਹੁਤ ਸਾਰਿਆਂ ਦਾ ਆਉਂਦਾ ਹੋਣਾ, ਜ਼ੀਰੋ ਆਊਗਾ ਜਦੋਂ ਬਿਜਲੀ ਹੈਗੀ ਸਾਡੇ ਕੋਲੇ। ਮੈਂ ਕੋਈ ਮੈਂ ਕਿਹੜਾ ਕੋਈ ਪੱਲਿਓਂ ਦੇ ਰਿਹਾ ਜੀ ਪੈਸੇ? ਬਿਜਲੀ ਦਾ ਬਿੱਲ ਬਚ ਗਿਆ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਬਿਜਲੀ ਦਾ ਬਿੱਲ ਪਹਿਲਾਂ ਆਉਂਦਾ ਹੀ ਹੋਣਾ, ਤਿੰਨ ਚਾਰ ਹਜ਼ਾਰ ਬਿਜਲੀ ਦਾ ਬਿੱਲ ਬਚ ਗਿਆ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਿਆ।
ਪਹਿਲਾਂ ਸਾਡਾ ਬਿੱਲ ਚਾਰ ਹਜ਼ਾਰ, ਪੰਜ ਹਜ਼ਾਰ ਦੇ ਕਰੀਬ ਆਉਂਦਾ ਸੀਗਾ, ਪਰ ਹੁਣ ਜਦੋਂ ਦੀ ਇਹਨਾਂ ਨੇ ਇਹ ਸਕੀਮ ਸ਼ੁਰੂ ਕੀਤੀ ਹੈ ਪੰਜਾਬ ਸਰ ਸਰਕਾਰ ਨੇ, ਤਾਂ ਹੁਣ ਸਾਡਾ ਬਿੱਲ ਜ਼ੀਰੋ ਬੈਲੈਂਸ ਆ ਰਿਹਾ। ਮੈਂ ਇਹ ਸਰਕਾਰ ਦੀ ਬਹੁਤ ਜ਼ਿਆਦਾ ਧੰਨਵਾਦੀ ਹੈਗੀ ਹਾਂ।
ਮੇਰਾ ਨਾਮ ਜਗੀਰ ਸਿੰਘ ਅਤੇ ਪਹਿਲਾਂ ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਬਿੱਲ ਭਰਦੇ ਤੇ ਸੀ, ਹੁਣ ਜ਼ੀਰੋ ਬਿੱਲ ਆ ਰਿਹਾ ਸਾਡਾ। ਬਹੁਤ ਵਧੀਆ ਸਰਕਾਰ ਦਾ ਕੰਮ ਹੈ।